ਕਿਉਂ ਪੈਂਦਾ ਸੇਖਾਂ ਦੇ ਦੇਸ਼ ਦੁਬਈ ਦਾ ਭੁਲੇਖਾ? ਨਾ ਨਾ, ਇਹ ਦੁਬਈ ਦੀ ਵੀਡੀਓ ਨਹੀਂ, ਇਹ ਤਾਂ ਸਾਡੇ ਪੰਜਾਬ ਦੀ ਵੀਡੀਓ ਆ ਤੇ ਵੀਡੀਓ ਪੰਜਾਬ ਦੇ ਬਰਨਾਲਾ ਸ਼ਹਿਰ ਦੀ ਹੈਗੀ। ਤੇ ਸ਼ੇਅਰ ਕਰਕੇ ਉਹਨਾਂ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ ਜਿਨ੍ਹਾਂ ਦਾ ਆਉਣ ਵਾਲੇ ਸਮੇਂ 'ਚ ਵਿਆਹ ਹੋਣਾਗਾ, ਉਹ ਕੋਈ ਵਧੀਆ ਮੈਰਿਜ ਪੈਲਸ ਲੱਭ ਰਹੇ ਨੇ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਚੁੱਪ ਕਰਕੇ ਵੈਡਿੰਗ ਵਿਲਾ ਨਾਮ ਦੀ ਪੈਲਸ ਆ ਇਹ, ਜੋ ਕਿ ਜੀਓ ਦੇ ਪੰਪ ਦੇ ਬਿਲਕੁਲ ਸਾਹਮਣੇ ਆ। ਜਦੋਂ ਆਪਾਂ ਬਰਨਾਲਾ ਤੋਂ ਰਾਏਕੋਟ ਜਾਈਏ, ਬਰਨਾਲਾ ਲੰਘਣ ਸਾਰ ਹੀ ਆਉਂਦੀ ਹੈਗੀ ਰੋਡ ਦੇ ਉੱਪਰ। ਇੱਥੇ ਆ ਕੇ ਤੁਸੀਂ ਵਿਆਹ ਕਰਵਾ ਸਕਦੇ ਹੋਗੇ ਤੇ ਬਾਕੀ ਸਾਰੀਆਂ ਸਹੂਲਤਾਂ ਇਸ ਪੈਲਸ 'ਚ ਨੇ। ਤੁਸੀਂ ਆਪਣਾ ਘਰੋਂ ਸਮਾਨ ਲਿਆ ਕੇ ਵਿਆਹ ਕਰਨਾ ਹੈਗਾ, ਉਹ ਵੀ ਕਰ ਸਕਦੇ ਹੋ, ਪਲੇਟ ਸਿਸਟਮ ਕਰਨਾ, ਉਹ ਵੀ ਕਰ ਸਕਦੇ ਹੋਗੇ। ਬਾਕੀ ਸਟੇਜ ਅੰਦਰ ਲਾਉਣੀ ਆ, ਅੰਦਰ ਲਾ ਸਕਦੇ ਹੋ, ਬਾਹਰੇ ਲਾਉਣੀ ਆ, ਬਾਹਰੇ ਲਾ ਸਕਦੇ ਹੋ। ਡੈਕੋਰੇਸ਼ਨ ਵੇਖੋ ਕਿੰਨੀ ਸੋਹਣੀ ਆ। ਸਾਰੇ ਇੰਡੀਆ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਹੋਰ ਪੈਲਸ ਨਹੀਂ ਹੋਣੀ ਹੈਗੀ। ਬਾਕੀ ਜਾਣਕਾਰੀ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ। ਤੇ ਦੋਸਤੋ, ਵੀਡੀਓ ਸ਼ੇਅਰ ਕਰਕੇ ਉਹਨਾਂ ਦੋਸਤਾਂ ਨੂੰ ਜਰੂਰ ਜਰੂਰ ਸੈਂਡ ਕਰ ਦਿਓ ਜਿਨ੍ਹਾਂ ਦਾ ਵਿਆਹ ਹਲੇ ਆਉਣ ਵਾਲੇ ਸਮੇਂ 'ਚ ਹੋਣਾ, ਆਹ ਪੈਲਸ 'ਚ ਹੀ ਕਰਵਾਇਓ।